ਜੂਨ ਮਹੀਨੇ ਦੀ ਇੱਕ ਸਵੇਰ ਦਾ ਵੇਲਾ ਹੈ। ਮੋਗਾ ਤੋਂ ਥੋੜੀ ਹੀ ਦੂਰ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ, ਜਿੱਥੇ ਸੂਰਜ ਦੀਆਂ ਕਿਰਨਾਂ ਹਜੇ ਮਿੱਟੀ ਤੇ ਪੈਣੀਆਂ ਸ਼ੁਰੂ ਹੋਈਆਂ ਸਨ, ਉਸੇ ਮਿੱਟੀ ਨੂੰ ਉਡਾਉਂਦੀਆਂ ਹੋਈਆਂ ਕਈ ਪੁਲਿਸ ਵਾਲੀਆਂ ਗੱਡੀਆਂ ਉਸ ਪਿੰਡ ਦੇ ਵਿੱਚੋਂ ਗੁਜ਼ਰੀਆਂ ਹਨ। ਪਿੰਡ ਦੇ ਲੋਕ ਜੋ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਵਿਅਸਤ ਸਨ, ਘਰਾਂ ਦੇ ਬਾਹਰ ਆ ਕੇ ਦੇਖ ਰਹੇ ਹਨ ਵੀ ਇੰਨੀਆਂ ਪੁਲਿਸ ਵਾਲੀਆਂ ਗੱਡੀਆਂ ਅੱਜ ਅਚਾਨਕ ਇੱਥੇ ਕਿਉਂ ਆਈਆਂ ਹਨ। ਲੱਗਦਾ ਹੈ ਕੋਈ ਵੱਡਾ ਪੁਲਿਸ ਦਾ ਅਫਸਰ ਅੱਜ ਇੱਥੇ ਆਇਆ ਹੈ, ਕੀ ਕੋਈ ਵਾਰਦਾਤ ਤਾਂ ਨਹੀਂ ਹੋ ਗਈ ਪਿੰਡ ਦੇ ਵਿੱਚ? ਸਭ ਪਾਸੇ ਖੈਰ ਸੁੱਖਤਾ ਹੈ। ਲੋਕ ਆਪੋ ਆਪਣੇ ਅੰਦਾਜ਼ੇ ਲਗਾਉਣੇ ਸ਼ੁਰੂ ਕਰ ਦਿੰਦੇ ਹਨ। ਲੇਕਿਨ ਜਿਵੇਂ ਹੀ ਪੁਲਿਸ ਵਾਲੀਆਂ ਗੱਡੀਆਂ ਦੋ ਕੋਠੀਆਂ ਦੇ ਸਾਹਮਣੇ ਰੁਕੀਆਂ ਨਾ, ਸਭ ਦੇ ਅੰਦਾਜ਼ੇ ਯਕੀਨ ਦੇ ਵਿੱਚ ਬਦਲ ਜਾਂਦੇ ਹਨ। ਇਹ ਸ਼ਾਇਦ ਜਸਵੰਤ ਅਤੇ ਕੁਲਵੰਤ ਦੇ ਘਰੇ ਆਈਆਂ ਹਨ, ਕਿਉਂਕਿ ਇਹ ਦੋ ਭਰਾ ਪੰਜਾਹ ਪੰਜਾਹ ਕਿੱਲੇ ਦੇ ਪਿੱਛੇ ਲੜਦੇ ਰਹਿੰਦੇ ਹਨ। ਦੋਵੇਂ ਪੰਜਾਹ ਪੰਜਾਹ ਕਿੱਲੇ ਦੇ ਮਾਲਕ ਹਨ। ਲੇਕਿਨ ਜਦੋਂ ਦੀ ਇਹਨਾਂ ਦੇ ਪਿਤਾ ਦੀ ਜ਼ਮੀਨ ਦੀ ਵੰਡ ਹੋਈ ਹੈ, ਉਸ ਤੋਂ ਬਾਅਦ ਮੁਕੱਦਮੇ, ਲੜਾਈਆਂ, ਝਗੜੇ ਅਤੇ ਵੱਟਾਂ ਦੇ ਪਿੱਛੇ ਡਾਂਗੋ ਡਾਂਗੀ ਹੋਣਾ ਇਹਨਾਂ ਦਾ ਰੋਜ਼ ਦਾ ਕੰਮ ਹੈ। ਸ਼ਾਇਦ ਰਾਤ ਕੋਈ ਇਹਨਾਂ ਨੇ ਭਾਣਾ ਵਰਤਾ ਦਿਆ ਹੋਣਾ, ਤਾਂ ਹੀ ਕਰਕੇ ਇੰਨੇ ਵੱਡਾ ਅਫਸਰ ਜਿਹੜਾ ਹੈ ਅੱਜ ਪਿੰਡ ਦੇ ਵਿੱਚ ਸਵੇਰ ਦੇ ਸਮੇਂ ਆਇਆ ਹੈ। ਲੇਕਿਨ ਸੱਚਾਈ ਕਿਸੇ ਨੂੰ ਨਹੀਂ ਪਤਾ, ਸਭ ਆਪੋ ਆਪਣੇ ਅੰਦਾਜ਼ੇ ਹੀ ਮਾਰ ਰਹੇ ਹਨ। ਜਿਵੇਂ ਹੀ ਪੁਲਿਸ ਵਾਲੀਆਂ ਗੱਡੀਆਂ ਦੇ ਵਿੱਚੋਂ ਡੀਐਸਪੀ ਸ਼ਮਸ਼ੇਰ ਸਿੰਘ, ਜਿਸ ਦੇ ਮੋਢਿਆਂ ਤੇ ਲੱਗੇ ਸਿਤਾਰੇ ਸੂਰਜ ਦੀ ਰੋਸ਼ਨੀ ਦੇ ਵਿੱਚ ਚਮਕ ਰਹੇ ਸਨ, ਅੱਗੇ ਵਧਦਾ ਹੈ ਅਤੇ ਪਹਿਲੇ ਭਰਾ ਜਸਵੰਤ ਸਿੰਘ ਦੇ ਘਰ ਪਹੁੰਚਦਾ ਹੈ। ਜਸਵੰਤ ਸਿੰਘ, ਬਾਹਰ ਆਓ। ਜਸਵੰਤ ਸਿੰਘ ਨੇ ਗੇਟ ਖੋਲ੍ਹਿਆ ਤਾਂ ਸਾਹਮਣੇ ਡੀਐਸਪੀ ਸਾਹਿਬ ਨੂੰ ਦੇਖ ਕੇ ਉਸਦੇ ਹੋਸ਼ ਉੱਡ ਗਏ। ਚਿਹਰਾ ਇੰਜ ਲੱਗ ਰਿਹਾ ਹੈ ਜਿਵੇਂ ਕਿ ਕੋਈ ਜਾਣਿਆ ਪਹਿਚਾਣਿਆ ਹੋਵੇ। ਇੱਕਦਮ ਡੀਐਸਪੀ ਨੂੰ ਦੇਖ ਕੇ ਉੱਥੇ ਹੀ ਸਥਿਰ ਹੋ ਗਿਆ। ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਵੀ ਆਹ ਦਿਨ ਵੀ ਕਦੇ ਆ ਜਾਵੇਗਾ। ਜਿਵੇਂ ਹੀ ਡੀਐਸਪੀ ਸਾਹਿਬ ਨੇ ਬੋਲਿਆ, ਭਰਾ ਜੀ ਕਿਵੇਂ ਹੋ? ਕਿੰਨੇ ਲੰਬੇ ਸਮੇਂ ਬਾਅਦ ਮਿਲ ਰਹੇ ਹਾਂ, ਅੱਜ ਤਕਰੀਬਨ ਬਿਆਲੀ ਸਾਲ ਹੋ ਚੁੱਕੇ ਹਨ। ਹੋਰ ਸੁਣਾਓ, ਸਭ ਠੀਕ ਕਰਤਾ ਹੈ? ਮੈਂ ਤੁਹਾਡਾ ਛੋਟਾ ਭਰਾ ਸ਼ਮਸ਼ੇਰ ਸਿੰਘ। ਲੇਕਿਨ ਇੰਨੀ ਗੱਲ ਸੁਣਦੇ ਹੀ ਜਸਵੰਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਵੀ ਉਹ ਭਰਾ ਜੋ ਚੁਰਾਸੀ ਦੇ ਵੇਲੇ ਤਿੰਨ ਸਾਲ ਦਾ ਹੋ ਕੇ ਗੁਜ਼ਰ ਗਿਆ ਸੀ, ਅੱਜ ਮੇਰੇ ਸਾਹਮਣੇ ਡੀਐਸਪੀ ਬਣ ਕੇ ਖੜਾ ਹੈ। ਉਸ ਨੂੰ ਸ਼ੱਕ ਹੋਇਆ, ਨਹੀਂ ਨਹੀਂ, ਤੂੰ ਮੇਰਾ ਭਰਾ ਨਹੀਂ ਹੈ, ਮੈਨੂੰ ਲੱਗਦਾ ਹੈ ਵੀ ਛੋਟੇ ਭਰਾ ਨੇ ਕੋਈ ਚਾਲ ਚੱਲੀ ਹੈ, ਤੈਨੂੰ ਇੱਥੇ ਭੇਜਿਆ ਹੈ। ਭਲਾ ਜੋ ਇਨਸਾਨ ਇੰਨੇ ਸਾਲ ਪਹਿਲਾਂ ਮਰ ਚੁੱਕਿਆ ਹੋਵੇ, ਅੱਜ ਮੇਰੇ ਸਾਹਮਣੇ ਕਿਵੇਂ ਆ ਸਕਦਾ ਹੈ? ਜਾਂ ਨਿਕਲ ਜਾ ਇੱਥੋਂ, ਮੇਰੇ ਘਰ ਵੜਨ ਦੀ ਕੋਈ ਲੋੜ ਨਹੀਂ ਹੈ। ਡੀਐਸਪੀ ਹੋਵੇਂਗਾ ਆਪਣੇ ਘਰ ਹੋਵੇਂਗਾ, ਮੈਂ ਤੇਰੀ ਵਰਦੀ ਤੋਂ ਡਰਨ ਵਾਲਾ ਨਹੀਂ ਹਾਂ। ਜਾਂ ਚਲੇ ਜਾ ਇੱਥੋਂ, ਸਾਡਾ ਨਿਪਟਾਰਾ ਅਸੀਂ ਕਿਸੇ ਦਿਨ ਫਿਰ ਕਰਾ ਲਾਂਗੇ, ਇਸ ਤਰ੍ਹਾਂ ਚਾਲਾਂ ਚੱਲਣ ਦੀ ਲੋੜ ਨਹੀਂ ਹੈ। ਜਾਂ ਦੱਸ ਦੇ ਛੋਟੇ ਭਰਾ ਨੂੰ। ਵਿਚਾਰਾ ਸ਼ਮਸ਼ੇਰ ਸਿੰਘ ਜਿਵੇਂ ਹੀ ਬਾਹਰ ਆਇਆ ਤਾਂ ਸਾਹਮਣੇ ਵਾਲੀ ਦੂਜੀ ਕੋਠੀ ਜੋ ਕਿ ਛੋਟੇ ਭਰਾ ਕੁਲਵੰਤ ਦੀ ਹੈ, ਉਸ ਤੇ ਵੀ ਜਾਂਦਾ ਹੈ। ਅੱਗੋਂ ਉੱਥੋਂ ਵੀ ਉਸ ਨੂੰ ਧੱਕੇ ਮਿਲਦੇ ਹਨ।
ਜਾ ਭੱਜ ਜਾ, ਤੂੰ ਮੇਰਾ ਛੋਟਾ ਭਰਾ ਕਿਵੇਂ ਹੋ ਸਕਦਾ ਹੈ? ਮੈਨੂੰ ਪਤਾ ਹੈ ਸਾਡੀ ਜ਼ਮੀਨ ਨੱਪਣ ਵਾਸਤੇ ਆਇਆ ਹੈ, ਇਸ ਜ਼ਮੀਨ ਦੇ ਤਿੰਨ ਹਿੱਸੇ ਕਰਾਉਣਾ ਚਾਹੁੰਦਾ ਹੈ, ਅਸੀਂ ਤੈਨੂੰ ਇੱਥੇ ਵੜਨ ਨਹੀਂ ਦਿਆਂਗੇ। ਜਾ ਚਲਾ ਜਾ ਜਸਵੰਤ ਕੋਲੇ, ਜਿਸ ਨੇ ਤੈਨੂੰ ਸਾਜ਼ਿਸ਼ ਦੇ ਤਹਿਤ ਇੱਥੇ ਭੇਜਿਆ ਹੈ, ਜਾਂ ਕੋਈ ਸਬੂਤ ਲੈ ਕੇ ਆ। ਮੈਂ ਕਿਵੇਂ ਮੰਨ ਲਾਂ ਵੀ ਤੂੰ ਮੇਰਾ ਛੋਟਾ ਭਰਾ ਹੈ ਜੋ ਚੁਰਾਸੀ ਦੇ ਵਿੱਚ ਚਲਾ ਗਿਆ ਸੀ? ਉਸ ਦੇ ਵਿਚਾਰੇ ਦੇ ਤਾਂ ਸਾਨੂੰ ਲਾਸ਼ ਵੀ ਨਹੀਂ ਮਿਲੀ, ਸਾਡੇ ਪਿਤਾ ਜੀ ਦੇ ਨਾਲ ਉਹ ਵੀ ਉਸ ਸਮੇਂ ਚੱਲ ਵਸਿਆ ਸੀ। ਜਾ ਭੱਜ ਜਾ ਇੱਥੋਂ, ਹੁਣ ਤੇਰੀਆਂ ਚਾਲਾਂ ਇੱਥੇ ਨਹੀਂ ਚੱਲੀਆਂ, ਸਾਨੂੰ ਆਪੋ ਆਪਣੀ ਜ਼ਿੰਦਗੀ ਜਿਉਣ ਦੇ। ਲੇਕਿਨ ਸੱਚਾਈ ਸ਼ਾਇਦ ਇਸ ਤੋਂ ਵੱਖਰੀ ਸੀ। ਜਿਵੇਂ ਹੀ ਬਾਹਰ ਆਇਆ ਨਾ, ਜਦੋਂ ਸੱਚਾਈ ਸਾਹਮਣੇ ਲੈ ਕੇ ਆਂਦੀ ਤਾਂ ਦੋਹਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆਖਿਰਕਾਰ ਕੌਣ ਸੀ ਇਹ DSP ਅਤੇ ਕਿਉਂ ਕਰ ਰਿਹਾ ਸੀ ਦੋਹਾਂ ਦੇ ਭਰਾ ਹੋਣ ਦਾ ਦਾਅਵਾ? ਕੀ ਸੱਚਮੁੱਚ ਸ਼ਮਸ਼ੇਰ ਸਿੰਘ ਉਹਨਾਂ ਦੋਹਾਂ ਦਾ ਭਰਾ ਸੀ ਜਾਂ ਫਿਰ ਇਸ ਦੇ ਪਿੱਛੇ ਕੋਈ ਵੱਡਾ ਰਾਜ਼ ਛੁਪਿਆ ਹੈ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਆਖਿਰਕਾਰ ਕਿਵੇਂ ਚੁਰਾਸੀ ਦੇ ਵੇਲੇ ਮਰਿਆ ਮੁੰਡਾ ਇੱਕ DSP ਬਣ ਕੇ ਦੋਵੇਂ ਭਰਾਵਾਂ ਨੂੰ ਮਿਲਣ ਆ ਗਿਆ? ਕੀ ਸੀ ਇਸ ਦੇ ਪਿੱਛੇ ਦੀ ਸੱਚਾਈ? ਹਾਂਜੀ, ਬੇਨਤੀ ਹੈ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਮਈ ਉੱਨੀ ਸੌ ਚੁਰਾਸੀ ਦਾ ਵੇਲਾ ਹੈ। ਇੱਕ ਪਿਓ ਅਤੇ ਉਸਦਾ ਤਿੰਨ ਸਾਲ ਦਾ ਛੋਟਾ ਜਿਹਾ ਪੁੱਤਰ ਆਪਣੀ ਨਵੀਂ ਕਢਾਈ ਜੀਪ ਦੇ ਵਿੱਚ ਚਾ ਚਾ ਦੇ ਵਿੱਚ ਅਰਦਾਸ ਕਰਾਉਣ ਦੇ ਲਈ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਲਈ ਰਵਾਨਾ ਹੋਏ ਹਨ। ਲੇਕਿਨ ਨਹੀਂ ਜਾਣਦੇ ਅੱਗੇ ਕੀ ਹੋਣ ਵਾਲਾ ਹੈ। ਉਹ ਭੋਲੇ ਭਾਲੇ ਦੋ ਲੋਕ ਅਚਾਨਕ ਹੀ ਉਸ ਜੰਗਲ ਦੇ ਵਿੱਚ ਫਸ ਜਾਂਦੇ ਹਨ ਜੋ ਕਿ ਸਰਕਾਰ ਨੇ ਵਿਛਾਇਆ ਸੀ। ਦਰਬਾਰ ਸਾਹਿਬ ਪਹੁੰਚ ਕੇ ਮੱਥਾ ਟੇਕਦੇ ਹਨ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਉਹ ਨਗਰੀ ਜੋ ਕਿ ਸ਼ਾਇਦ ਹੁਣ ਇੱਕ ਜੰਗ ਦਾ ਮੈਦਾਨ ਬਣਨ ਵਾਲੀ ਸੀ। ਅਕਾਲ ਤਖਤ ਦੀ ਉਸ ਪੁਰਾਣੀ ਬਿਲਡਿੰਗ ਦੇ ਉਸ ਆਖਰੀ ਜੋ ਕਿ ਸ਼ਾਇਦ ਥੋੜੇ ਦਿਨਾਂ ਦੇ ਵਿੱਚ ਚੀਥੜੇ ਚੀਥੜੇ ਹੋਣ ਵਾਲਾ ਹੈ, ਦੇਖਦੇ ਹਨ, ਦਰਸ਼ਨ ਕਰਦੇ ਹਨ, ਨਗਾੜਾ ਸਾਹਿਬ ਨੂੰ ਮੱਥਾ ਟੇਕਦੇ ਹਨ, ਸ਼ਸਤਰਾਂ ਨੂੰ ਮੱਥਾ ਟੇਕਦੇ ਹਨ ਅਤੇ ਨਵੀਂ ਜੀਪ ਦੀ ਅਰਦਾਸ ਕਰਕੇ ਬਾਹਰ ਆ ਜਾਂਦੇ ਹਨ। ਲੇਕਿਨ ਇੰਨੇ ਦੇ ਵਿਚਕਾਰ ਸਭ ਪਾਸੇ ਰੌਲਾ ਪੈ ਚੁੱਕਿਆ ਹੈ ਵੀ ਫੌਜ ਨੇ ਅੰਮ੍ਰਿਤਸਰ ਸ਼ਹਿਰ ਨੂੰ ਪੂਰੀ ਤਰ੍ਹਾਂ ਘੇਰ ਲਿਆ ਹੈ। ਬਾਹਰ ਜਾਣਾ ਹੁਣ ਕਿਸੇ ਵਾਸਤੇ ਸੌਖੀ ਗੱਲ ਨਹੀਂ। ਜੇਕਰ ਕਿਸੇ ਨੇ ਜਾਨ ਬਚਾਣੀ ਹੈ ਤਾਂ ਸਾਰੇ ਜਣੇ ਇੱਧਰ ਉੱਧਰ ਲੁਕ ਜਾਓ, ਜੇਕਰ ਬਾਹਰ ਫਿਰੋਗੇ ਤਾਂ ਫੌਜ ਜਾਂ ਇੱਧਰੋਂ ਸਿੰਘਾਂ ਦੀ ਗੋਲੀਬਾਰੀ ਦੇ ਵਿੱਚ ਸ਼ਹੀਦ ਹੋ ਸਕਦੇ ਹੋ, ਮਰ ਸਕਦੇ ਹੋ। ਸਾਰੇ ਜਣੇ ਆਪੋ ਆਪਣੀ ਜਾਨ ਬਚਾ ਕੇ ਭੱਜ ਰਹੇ ਹਨ। ਕੁਝ ਗੁਰੂ ਦੇ ਸਿੰਘ ਡਟ ਕੇ ਖੜੇ ਹਨ, ਭਾਰਤੀ ਫੌਜ ਦਾ ਮੁਕਾਬਲਾ ਕਰ ਰਹੇ ਹਨ। ਲੇਕਿਨ ਐਸੇ ਦੇ ਵਿਚਕਾਰ ਪਤਾ ਨਹੀਂ ਗੋਲੀ ਕਿਹੜੇ ਪਾਸੋਂ ਚੱਲੀ, ਪਿਤਾ ਜੀ ਨੂੰ ਗੋਲੀ ਲੱਗ ਜਾਂਦੀ ਹੈ। ਛੋਟਾ ਸ਼ਮਸ਼ੇਰ ਸਿੰਘ ਉੱਥੇ ਹੀ ਰੋਂਦਾ ਰਹਿ ਜਾਂਦਾ ਹੈ, ਆਪਣੇ ਪਿਤਾ ਦੇ ਉੱਪਰ, ਪਿਤਾ ਦੀ ਲਾਸ਼ ਦੇ ਉੱਪਰ ਕੁਰਲਾ ਰਿਹਾ ਹੈ। ਉਹ ਵਾਰ-ਵਾਰ ਵਹਿਣ ਪਾ ਰਿਹਾ ਹੈ, ਪਿਤਾ ਜੀ ਉਠੋ, ਚਲੋ ਮੇਰੇ ਨਾਲ, ਇੱਥੇ ਬਹੁਤ ਖਤਰਾ ਹੈ। ਸਾਰੇ ਜਣੇ ਕਹਿ ਰਹੇ ਹਨ। ਵਾਰ-ਵਾਰ ਆਪਣੀ ਤੋਤਲੀ ਆਵਾਜ਼ ਦੇ ਵਿੱਚ ਪਿਤਾ ਜੀ ਨੂੰ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਿਤਾ ਜੀ ਉਠੋ, ਕੀ ਹੋ ਗਿਆ ਤੁਹਾਨੂੰ? ਜਿਵੇਂ ਹੀ ਉਸ ਦੀ ਤੋਤਲੀ ਆਵਾਜ਼ ਕੋਲੋਂ ਲੰਘਦੇ ਇੱਕ ਸਿੰਘ ਜੋੜੀ ਨੇ ਸੁਣੀ ਨਾ, ਉਹਨਾਂ ਦੇ ਵੀ ਅੱਥਰੂ ਰੁਕਣ ਨਹੀਂ ਲੱਗੇ ਸੀ। ਉਹ ਇਹ ਸਾਰਾ ਮੰਜ਼ਰ ਆਪਣੀਆਂ ਅੱਖਾਂ ਨਾਲ ਦੇਖ ਰਹੇ ਹਨ।
ਵੀ ਕਿਵੇਂ ਇੱਕ ਛੋਟਾ ਬੱਚਾ ਆਪਣੇ ਪਿਤਾ ਦੀ ਲਾਸ਼ ਦੇ ਉੱਪਰ ਸਿਰ ਰੱਖ ਕੇ ਰੋ ਰਿਹਾ ਹੈ। ਉਹਨਾਂ ਨੂੰ ਲੱਗਿਆ ਸ਼ਾਇਦ ਜੇਕਰ ਇਸ ਛੋਟੇ ਮੁੰਡੇ ਨੂੰ ਇੱਥੇ ਛੱਡਿਆ ਤਾਂ ਕੋਈ ਗੋਲੀ ਆ ਕੇ ਇਸ ਤੇ ਵੀ ਵੱਜ ਸਕਦੀ ਹੈ। ਗੋਲੀਬਾਰੀ ਬਹੁਤ ਹੋ ਰਹੀ ਹੈ, ਮਾਹੌਲ ਖਰਾਬ ਹੈ। ਥੋੜੇ ਹੀ ਸਮੇਂ ਦੇ ਵਿੱਚ ਇੱਥੇ ਸੁਣਿਆ ਹੈ ਵੀ ਸਾਰਿਆਂ ਨੂੰ ਮਾਰ ਦਿੱਤਾ ਜਾਵੇਗਾ, ਅਸੀਂ ਇਸ ਛੋਟੇ ਬੱਚੇ ਨੂੰ ਇੱਥੇ ਨਹੀਂ ਛੱਡ ਸਕਦੇ। ਦੋਵੇਂ ਆਪਸ ਦੇ ਵਿੱਚ ਦੇਖਦੇ ਹਨ ਅਤੇ ਉਸ ਛੋਟੇ ਬੱਚੇ ਨੂੰ ਉੱਥੋਂ ਚੱਕ ਕੇ ਅਤੇ ਆਪਣੇ ਨਾਲ ਲੈ ਕੇ ਇੱਕ ਸੁਰੱਖਿਅਤ ਜਗ੍ਹਾ ਤੇ ਲੁਕ ਜਾਂਦੇ ਹਨ। ਸਮਾਂ ਬੀਤਦਾ ਹੈ, ਕਈ ਦਿਨ ਉਸੇ ਹੀ ਕਮਰੇ ਦੇ ਵਿੱਚ ਲੁਕੇ ਰਹਿੰਦੇ ਹਨ। ਜਿਵੇਂ ਬਾਹਰ ਆਏ ਤਾਂ ਦੇਖਿਆ ਭਾਣਾ ਵਾਪਰ ਚੁੱਕਿਆ ਹੈ, ਸਭ ਪਾਸੇ ਲਾਸ਼ਾਂ ਦੇ ਢੇਰ ਹਨ, ਕਈ ਮਾਸੂਮ ਮਾਰੇ ਜਾ ਚੁੱਕੇ ਹਨ, ਸਿੰਘਾਂ ਦੀਆਂ ਲਾਸ਼ਾਂ ਦਰਬਾਰ ਸਾਹਿਬ ਦੇ ਵਿੱਚ ਪਈਆਂ ਹਨ, ਅਕਾਲ ਤਖਤ ਢਾਇਆ ਜਾ ਚੁੱਕਾ ਹੈ, ਕਈ ਸਰੂਪ ਜਿਹੜੇ ਹਨ ਪਾਵਨ, ਉਹਨਾਂ ਦੇ ਵਿੱਚ ਵੀ ਗੋਲੀਆਂ ਲੱਗੀਆਂ ਹਨ। ਸਰਕਾਰ ਦੇ ਬੰਦੇ ਇੱਥੇ ਆ ਕੇ ਸਾਰੀ ਦਾ ਜਾਇਜ਼ਾ ਲੈ ਰਹੇ ਹਨ। ਕਈ ਮੀਡੀਆ ਵਾਲੇ, ਜਿਸ ਦੇ ਵਿੱਚ ਬੀਬੀਸੀ ਦੇ ਕੁਝ ਪੱਤਰਕਾਰ ਹਨ, ਸਾਰੀ ਘਟਨਾ ਦੀਆਂ ਫੋਟੋਆਂ ਖਿੱਚ ਰਹੇ ਹਨ, ਕੱਲੇ ਕੱਲੇ ਸਿੰਘ ਦੀਆਂ ਫੋਟੋਆਂ ਅਕਾਲ ਤਖਤ ਦੀਆਂ, ਧੰਨ ਗੁਰੂ ਰਾਮਦਾਸ ਦੇ ਪਾਤਸ਼ਾਹ ਦੇ ਉਸ ਪਾਵਨ ਸਥਾਨ ਦੀਆਂ, ਜੋ ਕਿ ਗੋਲੀਆਂ ਦੇ ਨਾਲ ਛਲਨੀ ਛਲਨੀ ਹੋ ਚੁੱਕਿਆ ਸੀ। ਇਹੋ ਜਿਹਾ ਕੋਈ ਕੋਨਾ ਨਹੀਂ ਹੈ ਜਿਹੜਾ ਚਿੱਟਾ ਰਹਿ ਗਿਆ ਹੋਵੇ, ਸਭ ਲਹੂ ਦੇ ਨਾਲ ਲਾਲ ਹੈ, ਸਭ ਪਾਸੇ ਖੂਨ ਹੀ ਖੂਨ ਹੈ, ਸਭ ਪਾਸੇ ਚੀਕਾਂ ਹੀ ਚੀਕਾਂ, ਮੰਜ਼ਰ ਦੇਖਿਆ ਨਹੀਂ ਜਾਂਦਾ। ਆਪਣੀ ਗੋਦੀ ਦੇ ਵਿੱਚ ਮੌਜੂਦ ਸ਼ਮਸ਼ੇਰ ਸਿੰਘ ਨੂੰ ਸੰਭਾਲਦੇ ਹਨ ਅਤੇ ਉਸ ਨੂੰ ਚੁੱਕ ਕੇ ਆਪਣੇ ਨਾਲ ਲੈ ਕੇ ਚਲੇ ਜਾਂਦੇ ਹਨ। ਇਹ ਸਾਰਾ ਮੰਜ਼ਰ ਸ਼ਮਸ਼ੇਰ ਸਿੰਘ ਦੀਆਂ ਅੱਖਾਂ ਵਿੱਚ ਛਪ ਗਿਆ ਸੀ, ਲੇਕਿਨ ਬੱਚਾ ਬਹੁਤ ਛੋਟਾ ਹੈ, ਇਸ ਨੂੰ ਮਾਤਾ ਪਿਤਾ ਦੀ ਲੋੜ ਹੈ। ਪਹਿਲਾਂ ਤਾਂ ਸ਼ੁਰੂ ਦੇ ਵਿੱਚ ਪੁਲਿਸ ਦੇ ਵਿੱਚ ਰਿਪੋਰਟ ਲਿਖਾਉਣ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਉਸ ਸਮੇਂ ਦੀ ਪੁਲਿਸ ਦਾ ਹਾਲ ਆਪਾਂ ਸਭ ਨੂੰ ਪਤਾ ਹੈ ਕਿਵੇਂ ਪੁਲਿਸ ਤਾਂ ਹੋਰ ਹੀ ਕੰਮਾਂ ਦੇ ਵਿੱਚ ਵਿਅਸਤ ਸੀ। ਸਿੰਘਾਂ ਨੂੰ ਭਾਲ-ਭਾਲ ਕੇ ਉਹਨਾਂ ਦੇ ਝੂਠੇ ਮੁਕਾਬਲੇ ਬਣਾਉਣਾ, ਕਿੰਨਾ ਕੁਝ ਪੁਲਿਸ ਉਸ ਸਮੇਂ ਕਰ ਰਹੀ ਸੀ, ਸਾਰਾ ਕੁਝ ਇਤਿਹਾਸ ਗਵਾਹ ਹੈ। ਪੁਲਿਸ ਕਿਸੇ ਵੀ ਤਰ੍ਹਾਂ ਉਹਨਾਂ ਦੀ ਮਦਦ ਨਹੀਂ ਕਰਦੀ, ਮਾਤਾ ਪਿਤਾ ਨੂੰ ਨਹੀਂ ਲੱਭਦੀ। ਇਸ ਤਰ੍ਹਾਂ ਪਰਿਵਾਰ ਤੱਕ ਖਬਰ ਪਹੁੰਚਦੀ ਹੈ ਵੀ ਸ਼ਮਸ਼ੇਰ ਅਤੇ ਉਸ ਦਾ ਪਿਤਾ ਜਿਹੜਾ ਹੈ ਉੱਥੇ ਮਰ ਚੁੱਕੇ ਹਨ, ਸ਼ਹੀਦ ਹੋ ਚੁੱਕੇ ਹਨ, ਹੁਣ ਇਸ ਦੁਨੀਆ ਦੇ ਵਿੱਚ ਵਾਪਸ ਨਹੀਂ ਆਉਣੇ, ਉਹ ਇੱਥੋਂ ਚਲੇ ਗਏ ਹਨ। ਦੋਵੇਂ ਭਰਾ ਜਿਹੜੇ ਹਨ, ਜੋ ਕਿ ਉਸ ਸਮੇਂ ਥੋੜੇ ਨੌਜਵਾਨ ਸਨ, ਹਿੰਮਤ ਸੰਭਾਲਦੇ ਹਨ ਅਤੇ ਆਪਣੇ ਬਾਪੂ ਦੇ ਜਾਣ ਦਾ ਸੋਗ ਮਨਾਉਂਦੇ ਹਨ। ਲੇਕਿਨ ਇਧਰ ਉਹਨਾਂ ਦੀ ਜਾਣਕਾਰੀ ਤੋਂ ਬਾਹਰ ਸ਼ਮਸ਼ੇਰ ਸਿੰਘ ਹੌਲੀ-ਹੌਲੀ ਸਮੇਂ ਦੇ ਨਾਲ ਵੱਡਾ ਹੋ ਰਿਹਾ ਹੈ। ਉਸ ਨੂੰ ਚੰਗਾ ਪੜ੍ਹਾਇਆ ਲਿਖਾਇਆ ਜਾਂਦਾ ਹੈ, ਕਿਉਂਕਿ ਮਨਜੀਤ ਕੌਰ ਅਤੇ ਅਮਨਦੀਪ ਸਿੰਘ, ਜਿਨ੍ਹਾਂ ਨੇ ਉਸ ਸਮੇਂ ਉਸ ਬੱਚੇ ਸ਼ਮਸ਼ੇਰ ਦੀ ਜਾਨ ਬਚਾਈ ਸੀ, ਉਹਨਾਂ ਦੇ ਕੋਲ ਆਪਣਾ ਕੋਈ ਬੱਚਾ ਨਹੀਂ ਹੁੰਦਾ, ਤਾਂ ਕਰਕੇ ਉਸ ਬੱਚੇ ਨੂੰ ਪੂਰਾ ਪਿਆਰ ਦਿੰਦੇ ਹਨ, ਪੜ੍ਹਾਈ ਲਿਖਾਈ ਕਰਵਾਉਂਦੇ ਹਨ, ਚੰਗੇ ਤੋਂ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਹਨ, ਕਿਉਂਕਿ ਉਹ ਵੀ ਕਿਸੇ ਮਾੜੇ ਘਰੋਂ ਨਹੀਂ ਹੁੰਦੇ। ਉਹਨਾਂ ਦੇ ਕੋਲ ਵੀ ਸੱਤਰ ਕਿੱਲਾ ਮੌਕੇ ਦੀ ਜ਼ਮੀਨ ਹੈ, ਜਿਸ ਦਾ ਕੱਲਾ ਕੱਲਾ ਵਾਰਸ ਸ਼ਮਸ਼ੇਰ ਸਿੰਘ ਬਣ ਚੁੱਕਿਆ ਹੈ। ਹੁਣ ਸ਼ਮਸ਼ੇਰ ਸਿੰਘ ਦੀ ਪਰਵਰਿਸ਼ ਬੜੇ ਚੰਗੇ ਤਰੀਕੇ ਨਾਲ ਹੋ ਰਹੀ ਹੈ। ਉਸਦੇ ਮਾਤਾ-ਪਿਤਾ ਨੂੰ ਲੱਭਣ ਦੀ ਕੋਸ਼ਿਸ਼ਾਂ ਹੁਣ ਅਮਨਦੀਪ ਅਤੇ ਮਨਜੀਤ ਨੇ ਬਿਲਕੁਲ ਛੱਡ ਦਿੱਤੀਆਂ ਹਨ। ਬਸ ਹੁਣ ਆਪਣੇ ਛੋਟੇ ਬੱਚੇ ਦੀ, ਛੋਟੇ ਸ਼ਮਸ਼ੇਰ ਦੀ ਪਰਵਰਿਸ਼ ਵੱਲ ਧਿਆਨ ਹੈ। ਸ਼ਮਸ਼ੇਰ ਵੱਡਾ ਹੁੰਦਾ ਹੈ ਅਤੇ ਉਮਰ ਦੇ ਨਾਲ ਹੁਣ ਉਸ ਦੀ ਪੜ੍ਹਾਈ ਵੀ ਪੂਰੀ ਹੋ ਚੁੱਕੀ ਹੈ ਅਤੇ ਹੁਣ ਇੱਕ ਪੁਲਿਸ ਦਾ ਪੇਪਰ ਦਿੰਦਾ ਹੈ। ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਚੁੱਕਿਆ ਹੈ। ਇੱਕ ਪੁਲਿਸ ਅਫਸਰ ਵਜੋਂ ਉਸ ਦੀ ਭਰਤੀ ਹੁੰਦੀ ਹੈ। ਮਾਤਾ ਪਿਤਾ ਨੂੰ ਬੜਾ ਮਾਣ ਹੈ ਵੀ ਸਾਡਾ ਮੁੰਡਾ ਕੁਝ ਬਣ ਚੁੱਕਿਆ ਹੈ। ਬਾਕੀ ਮੁੰਡਿਆਂ ਦੇ ਵਾਂਗ ਨਾ ਤਾਂ ਵਿਦੇਸ਼ ਗਿਆ, ਨਾ ਹੀ ਮਾਹੌਲ ਦੇ ਅਨੁਸਾਰ ਨਸ਼ਿਆਂ ਦੇ ਵਿੱਚ ਲੱਗਿਆ ਹੈ। ਇਸ ਨੇ ਮੁਕਾਮ ਹਾਸਲ ਕਰ ਲਿਆ ਹੈ। ਸ਼ਮਸ਼ੇਰ ਇੱਕ ਅੰਮ੍ਰਿਤਧਾਰੀ ਗੁਰਸਿੱਖ ਬਣਦਾ ਹੈ। ਉਹ ਬਿਲਕੁਲ ਸੋਹਣੀ ਦਸਤਾਰ ਸਜਾ ਕੇ ਆਪਣੇ ਆਪ ਜਾਇਆ ਕਰਦਾ, ਲੇਕਿਨ ਉਸ ਦਾ ਇੱਕ ਅਸੂਲ ਸੀ ਵੀ ਮੇਰੇ ਕੋਲ ਪੈਸਾ ਬਹੁਤ ਹੈ, ਪੈਸਾ ਮੈਨੂੰ ਹੋਰ ਨਹੀਂ ਚਾਹੀਦਾ, ਮੈਂ ਬਸ ਗੁਰੂ ਦੀ ਸੇਵਾ, ਸੰਗਤ ਦੀ ਸੇਵਾ ਕਰਨਾ ਚਾਹੁੰਦਾ ਹਾਂ। ਉਸ ਨੂੰ ਯਾਦ ਹੈ ਬਚਪਨ ਦੀਆਂ ਉਹ ਧੁੰਦਲੀਆਂ ਯਾਦਾਂ ਜਿਸ ਦੇ ਵਿੱਚ ਪੁਲਿਸ ਵਾਲਿਆਂ ਨੇ ਉਸ ਦੀ ਕੋਈ ਮਦਦ ਨਹੀਂ ਕੀਤੀ, ਨਾ ਹੀ ਕਿਸੇ ਪੁਲਿਸ ਵਾਲੇ ਨੇ ਉਹਨਾਂ ਵੱਲ ਵੇਖਿਆ ਵੀ ਵੀ ਅਸੀਂ ਇਹਨਾਂ ਬਾਰੇ ਕੁਝ ਕਰੀਏ। ਹੁਣ ਉਹਨਾਂ ਵਰਗਾ ਨਹੀਂ ਬਣਨਾ ਚਾਹੁੰਦਾ। ਉਹ ਬਿਲਕੁਲ ਅਲੱਗ ਹੈ, ਇੱਕ ਇਮਾਨਦਾਰ ਸੱਚਾ ਗੁਰੂ ਦਾ ਸਿੱਖ ਜਿਸ ਨੇ ਕਦੇ ਇੱਕ ਰੁਪਿਆ ਵੀ ਕਿਸੇ ਤੋਂ ਖਾ ਕੇ ਨਹੀਂ ਦੇਖਿਆ। ਲੇਕਿਨ ਸ਼ਾਇਦ ਉਸ ਦੀ ਆਹੀ ਇਮਾਨਦਾਰੀ ਉਸ ਦਾ ਸਭ ਤੋਂ ਵੱਡਾ ਦੁਸ਼ਮਣ ਬਣ ਗਈ। ਜਦੋਂ ਸਰਕਾਰ ਨੂੰ ਕਿਸੇ ਵੱਡੇ ਮਿਸ਼ਨ ਤੇ ਕਿਸੇ ਇਮਾਨਦਾਰ ਪੁਲਿਸ ਵਾਲੇ ਦੀ ਲੋੜ ਹੁੰਦੀ, ਉਸ ਨੂੰ ਅੱਗੇ ਕਰ ਦਿੱਤਾ ਜਾਂਦਾ, ਲੇਕਿਨ ਜਿਵੇਂ ਹੀ ਮਕਸਦ ਪੂਰਾ ਹੁੰਦਾ ਤਾਂ ਉਸ ਦੀ ਇਮਾਨਦਾਰੀ ਤੋਂ ਡਰਦਿਆਂ, ਉਸ ਦੀ ਬੇਖੌਫੀ ਤੋਂ ਡਰਦਿਆਂ ਉਸ ਦਾ ਤਬਾਦਲਾ ਕਰ ਦਿੱਤਾ ਜਾਂਦਾ। ਕੋਈ ਐਸਾ ਮਹੀਨਾ ਨਹੀਂ ਸੀ ਜਦੋਂ ਉਸ ਦਾ ਤਬਾਦਲਾ ਨਾ ਹੁੰਦਾ। ਵੱਧ ਤੋਂ ਵੱਧ ਕਿਸੇ ਜਗ੍ਹਾ ਤੇ ਤਿੰਨ ਮਹੀਨੇ ਕੱਟ ਜਾਂਦਾ, ਨਹੀਂ ਤਾਂ ਤਬਾਦਲਿਆਂ ਦਾ ਇਹ ਦੌਰ ਚੱਲਦਾ ਹੀ ਰਹਿੰਦਾ। ਹਾਲਾਂਕਿ ਸ਼ਮਸ਼ੇਰ ਸਿੰਘ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਸੀ, ਉਹ ਤਾਂ ਬਸ ਆਪਣੀ ਡਿਊਟੀ ਕਰਦਾ ਰਹਿੰਦਾ ਹੈ। ਚਲੋ ਸਮਾਂ ਬੀਤਦਾ ਹੈ, ਚੁਰਾਸੀ ਵਾਲੀ ਘਟਨਾ ਨੂੰ ਲਗਭਗ ਚਾਲੀ ਸਾਲ ਬੀਤ ਜਾਂਦੇ ਹਨ। ਐਸੇ ਟਰਾਂਸਫਰਾਂ ਦੇ ਵਿਚਕਾਰ ਉਸ ਦਾ ਟਰਾਂਸਫਰ ਮੋਗਾ ਜ਼ਿਲ੍ਹੇ ਦੇ ਵਿੱਚ ਹੋਇਆ ਹੈ। ਮੋਗਾ ਸ਼ਹਿਰ ਦਾ DSP ਬਣ ਚੁੱਕਿਆ ਹੈ। ਉਸ ਦੇ ਮਾਤਾ-ਪਿਤਾ ਯਾਨੀ ਅਮਨਦੀਪ ਅਤੇ ਮਨਜੀਤ ਚੜ੍ਹਾਈ ਕਰ ਚੁੱਕੇ ਹਨ। ਉਸ ਦਾ ਆਪਣਾ ਪਰਿਵਾਰ ਹੈ, ਆਪਣੀ ਪਤਨੀ, ਆਪਣੇ ਬੱਚੇ, ਜੋ ਕਿ ਉਸ ਦੇ ਟਰਾਂਸਫਰਾਂ ਤੋਂ ਬਿਲਕੁਲ ਤੰਗ ਹਨ, ਲੇਕਿਨ ਕਦੇ ਕੋਈ ਸ਼ਿਕਾਇਤ ਨਹੀਂ ਕਰਦੇ, ਕਿਉਂਕਿ ਪਤਾ ਹੈ ਵੀ ਸ਼ਮਸ਼ੇਰ ਸਿੰਘ ਸਹੀ ਰਾਹ ਤੇ ਚੱਲ ਰਿਹਾ ਹੈ। ਕਦੇ ਵੀ ਕਿਸੇ ਨਾਲ ਬੇਇਨਸਾਫੀ ਹੋਣ ਨਹੀਂ ਦਿੰਦਾ, ਕਦੇ ਵੀ ਕਿਸੇ ਗਰੀਬ ਮਜਬੂਰ ਦੀ ਮਦਦ ਕਰੇ ਬਿਨਾਂ ਨਹੀਂ ਹਟਦਾ। ਇਸ ਨੂੰ ਕਿੰਨਾ ਵੀ ਸਮਝਾ ਲਓ, ਇਹ ਬਸ ਗਰੀਬਾਂ ਦੀ ਮਦਦ ਕਰੇਗਾ ਅਤੇ ਆਪਣੀ ਡਿਊਟੀ ਨਿਭਾਵੇਗਾ। ਬਾਕੀ ਪੁਲਿਸ ਵਾਲਿਆਂ ਵਰਗਾ ਆਪਣੀ ਜੇਬ ਨਹੀਂ ਭਰਦਾ। ਸਾਰੇ ਜਣੇ ਉਸ ਦਾ ਸਾਥ ਦਿੰਦੇ ਹਨ। ਜਿੱਥੇ ਵੀ ਜਾਂਦਾ ਹੈ ਆਪਣੀ ਛਾਪ ਛੱਡਦਾ ਹੈ। ਐਸੇ ਤਰ੍ਹਾਂ ਮੋਗਾ ਦੇ ਵਿੱਚ ਜਦੋਂ ਆਪਣੀ ਡਿਊਟੀ ਕਰ ਰਿਹਾ ਹੈ, ਇੱਕ ਬਜ਼ੁਰਗ ਜਿਸ ਨੇ ਸੁਣਿਆ ਹੈ ਵੀ ਸ਼ਹਿਰ ਦੇ ਵਿੱਚ ਕੋਈ ਇਮਾਨਦਾਰ ਅਫਸਰ ਆਇਆ ਹੈ, ਆਪਣੀ ਫਾਈਲ ਲੈ ਕੇ, ਐਪਲੀਕੇਸ਼ਨ ਲੈ ਕੇ ਉਸ DSP ਦੇ ਕੋਲ, ਸ਼ਮਸ਼ੇਰ ਸਿੰਘ ਦੇ ਕੋਲ ਸਵੇਰੇ ਸਵੇਰ ਦੇ ਨਾਲ ਚਲਿਆ ਆਂਦਾ ਹੈ। ਉਸ ਨੂੰ ਜਿਵੇਂ ਹੀ ਐਪਲੀਕੇਸ਼ਨ ਦੇਣ ਲੱਗਿਆ ਨਾ, ਸ਼ਮਸ਼ੇਰ ਸਿੰਘ ਦਾ ਚਿਹਰਾ ਉਸ ਬਜ਼ੁਰਗ ਨੂੰ ਕੁਝ ਦੇਖਿਆ ਦੇਖਿਆ ਲੱਗਿਆ। ਇੰਜ ਲੱਗਿਆ ਜਿਵੇਂ ਕਿ ਸ਼ਾਇਦ ਬਹੁਤ ਲੰਮਾ ਸਮਾਂ ਪਹਿਲਾਂ ਇਸ ਨੂੰ ਕਿਤੇ ਦੇਖਿਆ ਹੋਵੇ। ਇੱਕਦਮ ਅਚਾਨਕ ਸ਼ਮਸ਼ੇਰ ਦੀ ਬੋਲੀ ਸੁਣ ਕੇ ਉਸ ਦਾ ਸ਼ੱਕ ਜਿਹੜਾ ਹੈ ਉਹ ਯਕੀਨ ਦੇ ਵਿੱਚ ਬਦਲ ਜਾਂਦਾ ਹੈ। ਲੇਕਿਨ ਹਾਲੇ ਇੰਨੇ ਵੱਡੇ ਪੁਲਿਸ ਅਫਸਰ ਨੂੰ ਸਿੱਧਾ ਇੰਜ ਕਹਿਣਾ ਵੀ ਮੈਂ ਤੈਨੂੰ ਜਾਣਦਾ ਹਾਂ, ਕੋਈ ਖਤਰੇ ਤੋਂ ਖਾਲੀ ਨਹੀਂ ਹੈ। ਅੱਗੋਂ ਵੱਡਾ ਅਫਸਰ ਗੁੱਸਾ ਹੋ ਗਿਆ ਤਾਂ ਉਸ ਦਾ ਜਿਹੜਾ ਕੰਮ ਹੈ ਇਹ ਕਿਤੇ ਵਿਚਾਲੇ ਨਾ ਰਹਿ ਜਾਵੇ। ਤਾਂ ਹੌਲੀ ਦਨੇ ਬੜੇ ਮਿੱਠੀ ਪਿਆਰ ਦੀ ਆਵਾਜ਼ ਨਾਲ ਪੁੱਛਦਾ ਹੈ, ਸਾਹਿਬ, ਮੈਂ ਸ਼ਾਇਦ ਤੁਹਾਡੇ ਪਰਿਵਾਰ ਨੂੰ ਪਹਿਲਾਂ ਤੋਂ ਜਾਣਦਾ ਹਾਂ, ਤੁਹਾਡੇ ਪਿਤਾ ਜੀ ਦਾ ਕੀ ਨਾਮ ਹੈ, ਤੁਸੀਂ ਕਿਹਨਾਂ ਦੇ ਸੁਪੁੱਤਰ ਹੋ? ਵੀ ਮੈਂ ਤਾਂ ਮਨਜੀਤ ਕੌਰ ਅਤੇ ਅਮਨਦੀਪ ਸਿੰਘ ਦਾ ਪੁੱਤਰ ਹਾਂ। ਲੇਕਿਨ ਅੱਗੋਂ ਬਜ਼ੁਰਗਾਂ ਨੇ ਕਿਹਾ, ਸੱਚਮੁੱਚ ਤੁਸੀਂ ਉਹਨਾਂ ਦੇ ਪੁੱਤਰ ਹੋ? ਸੱਚ ਦੱਸੋ, ਮੈਨੂੰ ਕੁਝ ਹੋਰ ਲੱਗਿਆ। ਸ਼ਮਸ਼ੇਰ ਸਿੰਘ ਨੂੰ ਵੀ ਸ਼ੱਕ ਹੋਇਆ ਜਿਵੇਂ ਇਹ ਬਜ਼ੁਰਗ ਸੱਚਮੁੱਚ ਮੈਨੂੰ ਪਹਿਲਾਂ ਜਾਣਦਾ ਹੋਵੇ, ਕਿਉਂਕਿ ਉਸ ਬਜ਼ੁਰਗ ਦਾ ਧੁੰਦਲਾ ਚਿਹਰਾ ਉਸ ਦੇ ਦਿਮਾਗ ਦੇ ਵਿੱਚ ਵੀ ਆ ਰਿਹਾ ਸੀ। ਅਚਾਨਕ ਬੋਲ ਉੱਠਦਾ ਹੈ, ਕੀ ਦੱਸਾਂ ਤੁਹਾਨੂੰ, ਮੇਰੇ ਪਿਤਾ ਜੀ ਚੌਰਾਸੀ ਦੇ ਦੌਰ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮੱਥਾ ਟੇਕਣ ਆਏ ਸਨ, ਉੱਥੇ ਹੀ ਗੁਜ਼ਰ ਗਏ। ਹੁਣ ਮੈਨੂੰ ਭਾਈ ਨਾ ਤਾਂ ਉਹਨਾਂ ਦਾ ਨਾਮ ਯਾਦ ਹੈ, ਨਾ ਹੀ ਮੇਰਾ ਪੁਰਾਣਾ ਪਿੰਡ, ਕਿਉਂਕਿ ਮੈਂ ਬਹੁਤ ਛੋਟਾ ਸੀ, ਅਤੇ ਨਾ ਹੀ ਮੈਨੂੰ ਉਹਨਾਂ ਬਾਰੇ ਕੁਝ ਯਾਦ ਹੈ। ਹਾਲਾਂਕਿ ਬਸ ਮੈਨੂੰ ਥੋੜ੍ਹੀ ਥੋੜ੍ਹੀ ਧੁੰਦਲੀਆਂ ਯਾਦਾਂ ਹਨ। ਜੇਕਰ ਕਿਤੇ ਮੇਰੇ ਸਾਹਮਣੇ ਕੋਈ ਪੁਰਾਣਾ ਬੰਦਾ ਆ ਜਾਵੇ, ਸ਼ਾਇਦ ਮੈਂ ਪਛਾਣ ਲਵਾਂ, ਇਸ ਤੋਂ ਬਾਅਦ ਮੈਨੂੰ ਨਹੀਂ ਪਤਾ। ਚਲੋ ਤੁਸੀਂ ਉਸ ਨੂੰ ਛੱਡੋ, ਹੁਣ ਆਪਣਾ ਅੱਜ ਦਾ ਮਸਲਾ ਸਮਝਾਓ, ਤੁਸੀਂ ਕਿਸ ਚੀਜ਼ ਦੀ ਐਪਲੀਕੇਸ਼ਨ ਲੈ ਕੇ ਆਏ ਹੋ? ਬਜ਼ੁਰਗ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਐਪਲੀਕੇਸ਼ਨ ਨੂੰ ਸਾਈਡ ਤੇ ਰੱਖ ਕੇ ਉਹ ਸਾਰੀ ਸੱਚਾਈ ਉਸ ਸ਼ਮਸ਼ੇਰ ਸਿੰਘ DSP ਨੂੰ ਸਮਝਾਉਣ ਲੱਗ ਜਾਂਦਾ ਹੈ, ਕਿਵੇਂ ਸਾਡੇ ਪਿੰਡ ਦਾ ਵੀ ਇੱਕ ਮੁੰਡਾ ਸ਼ਮਸ਼ੇਰ ਆਪਣੇ ਪਿਤਾ ਨਾਲ ਗਿਆ ਸੀ ਅਤੇ ਉੱਥੇ ਹੀ ਸ਼ਹੀਦ ਹੋ ਗਿਆ, ਮਰ ਗਿਆ, ਅਤੇ ਉੱਨੀ ਸੌ ਚੁਰਾਸੀ ਵਾਲੇ ਦੌਰ ਦੇ ਵਿੱਚ ਉਸ ਦਾ ਪਿਤਾ ਵੀ ਉੱਥੇ ਮਰ ਗਿਆ ਸੀ ਅੰਮ੍ਰਿਤਸਰ। ਸ਼ਾਇਦ ਹੋਵੇ ਨਾ ਹੋਵੇ ਤੁਸੀਂ ਉਹਨਾਂ ਦੇ ਹੀ ਪੁੱਤਰ ਹੋਵੋ, ਤੁਹਾਨੂੰ ਸਾਡੇ ਪਿੰਡ ਚੱਲਣਾ ਚਾਹੀਦਾ ਹੈ, ਤੁਸੀਂ ਆਪਣੇ ਭਰਾਵਾਂ ਨੂੰ ਮਿਲ ਕੇ ਦੇਖੋ, ਸ਼ਾਇਦ ਤੁਹਾਨੂੰ ਪਛਾਣ ਲੈਣ, ਸ਼ਾਇਦ ਤੁਹਾਨੂੰ ਤੁਹਾਡਾ ਵਿਛੜਿਆ ਪਰਿਵਾਰ ਮਿਲ ਜਾਵੇ। ਸ਼ਮਸ਼ੇਰ ਸਿੰਘ ਨੇ ਇੰਨਾ ਸੁਣ ਕੇ ਆਪਣੇ ਮਨ ਦੇ ਵਿੱਚ ਜੋ ਉਸਦੇ ਪਰਿਵਾਰ ਨੂੰ ਮਿਲਣ ਦੇ ਪ੍ਰਤੀ ਸਾਲਾਂ ਪੁਰਾਣੀ ਮਰੀ ਭਾਵਨਾ ਸੀ, ਉਹ ਉਸਦੇ ਮਨ ਦੇ ਵਿੱਚ ਦੁਬਾਰਾ ਜਾਗ ਪਈ ਅਤੇ ਸੋਚਦਾ ਹੈ, ਸ਼ਾਇਦ ਮੈਂ ਆਪਣੇ ਪਰਿਵਾਰ ਨੂੰ ਦੁਬਾਰਾ ਮਿਲ ਸਕਦਾ ਹਾਂ। ਉਸ ਬਜ਼ੁਰਗ ਨੂੰ ਨਮਸਕਾਰ ਕਰਦਾ ਹੈ, ਉਸਦੇ ਪੈਰੀਂ ਹੱਥ ਲਗਾਉਂਦਾ ਹੈ, ਬਜ਼ੁਰਗੋ ਤੁਹਾਡਾ ਧੰਨਵਾਦ, ਕੋਈ ਗੱਲ ਨਹੀਂ, ਮੈਂ ਕੱਲ੍ਹ ਹੀ ਸਵੇਰੇ ਆਪਣੇ ਪਰਿਵਾਰ ਨੂੰ ਮਿਲਣ ਜਾਵਾਂਗਾ। ਬਜ਼ੁਰਗ ਦਾ ਨਾਮ ਪਤਾ ਲਿਖ ਲੈਂਦਾ ਹੈ, ਮੋਬਾਈਲ ਨੰਬਰ ਲਿਖ ਲੈਂਦਾ ਹੈ। ਚਲੋ ਬਜ਼ੁਰਗ ਦਾ ਜੋ ਵੀ ਕੰਮ ਸੀ ਉਸ ਨੂੰ ਅੱਗੇ ਵਧਾ ਕੇ ਅਤੇ ਉਹਨਾਂ ਨੂੰ ਉੱਥੋਂ ਸਤਿਕਾਰ ਨਾਲ ਤੋਰ ਦਿੰਦਾ ਹੈ। ਅਗਲੀ ਸਵੇਰ ਹੁੰਦੀ ਹੈ ਅਤੇ ਆਪਣੇ ਨਾਲ ਵਾਲੇ ਸਿਕਿਉਰਿਟੀ ਗਾਰਡਾਂ ਨੂੰ ਲੈ ਕੇ, ਦੋ ਪੁਲਿਸ ਦੀਆਂ ਜੀਪਾਂ ਨੂੰ ਲੈ ਕੇ ਮੋਗਾ ਦੇ ਨੇੜੇ ਉਸ ਛੋਟੇ ਜਿਹੇ ਪਿੰਡ ਦੇ ਵਿੱਚ ਪਹੁੰਚ ਜਾਂਦਾ ਹੈ ਜਿੱਥੋਂ ਦਾ ਸ਼ਮਸ਼ੇਰ ਸਿੰਘ ਰਹਿਣ ਵਾਲਾ ਸੀ। ਜਿਵੇਂ ਹੀ ਪਿੰਡ ਦੇ ਵਿੱਚ ਪਹੁੰਚਿਆ ਨਾ, ਤਾਂ ਸਵੇਰੇ ਸਵੇਰੇ ਦੋ ਪੁਲਿਸ ਵਾਲੀਆਂ ਜੀਪਾਂ ਨੂੰ ਇੱਥੇ ਆਇਆ ਦੇਖ ਸਭ ਦੇ ਤਾਂ ਹੋਸ਼ ਉੱਡ ਗਏ। ਸਾਰੇ ਸੋਚਾਂ ਦੇ ਵਿੱਚ ਪੈ ਗਏ ਵੀ ਆਖਿਰਕਾਰ ਇਹ ਪੁਲਿਸ ਵਾਲਾ ਅਫਸਰ ਇੱਥੇ ਕਿਵੇਂ ਆਇਆ ਹੈ? ਕਈ ਲੋਕ ਅੰਦਾਜ਼ੇ ਲਗਾਉਣ ਲੱਗੇ, ਸ਼ਾਇਦ ਰਾਤ ਪਿੰਡ ਦੇ ਵਿੱਚ ਕੋਈ ਭਾਣਾ ਵਾਪਰ ਗਿਆ ਹੋਣਾ, ਕੋਈ ਵਾਰਦਾਤ ਹੋਈ ਹੋਣੀ, ਜਾਂ ਫਿਰ ਇਹ ਅਗਲੇ ਪਿੰਡ ਜਾਂਦੇ ਹੋਣੇ, ਪਿੰਡ ਦੇ ਵਿੱਚੋਂ ਐਵੇਂ ਲੰਘ ਰਹੇ ਹਨ। ਲੇਕਿਨ ਜਿਵੇਂ ਹੀ ਸ਼ਮਸ਼ੇਰ ਸਿੰਘ ਨੇ ਆਪਣੀਆਂ ਜਿਪਸੀਆਂ ਬਜ਼ੁਰਗ ਦੇ ਦੱਸੇ ਪਤੇ ਤੇ ਰੋਕੀਆਂ, ਸਾਰਿਆਂ ਦਾ ਸ਼ੱਕ ਦੂਜੇ ਪਾਸੇ ਜਾਣ ਲੱਗਾ। ਸਭ ਸੋਚਣ ਲੱਗੇ ਵੀ ਕੁਲਵੰਤ ਸਿੰਘ ਅਤੇ ਜਸਵੰਤ ਸਿੰਘ ਦੇ ਵਿਚਕਾਰ ਸ਼ਾਇਦ ਦੁਬਾਰਾ ਲੜਾਈ ਹੋ ਗਈ ਹੋਵੇਗੀ। ਦੋਵੇਂ ਭਰਾ ਟਿਕਦੇ ਕਿੱਥੇ ਹਨ? ਜਦੋਂ ਦਾ ਇਹਨਾਂ ਦਾ ਪਿਤਾ ਮਰਿਆ ਹੈ, ਉਦੋਂ ਦੇ ਇਹਨਾਂ ਦੇ ਵਿਚਕਾਰ ਇਹਨਾਂ ਦੇ ਜੋ ਚਾਚੇ ਨੇ ਵੰਡ ਕਰਾਈ ਸੀ, ਉਸ ਦੇ ਕਰਕੇ ਲੜਾਈ ਚੱਲ ਰਹੀ ਹੈ। ਜੋ ਇਹਨਾਂ ਦੀ ਵੱਟ ਦਾ ਰੌਲਾ ਹੈ, ਉਸ ਦੇ ਕਾਰਨ ਨਿੱਤ ਇਹਨਾਂ ਦੇ ਵਿੱਚ ਲੜਾਈਆਂ ਹੁੰਦੀਆਂ ਹਨ, ਨਿੱਤ ਇਹ ਮੁਕੱਦਮੇ ਦੀਆਂ ਤਰੀਕਾਂ ਭੁਗਤਦੇ ਹਨ। ਸ਼ਾਇਦ ਉਸੇ ਕਰਕੇ ਇਹਨਾਂ ਨੇ ਕੁਝ ਕਰ ਦਿੱਤਾ ਹੋਵੇਗਾ, ਲੇਕਿਨ ਇਹ ਤਾਂ ਅੰਦਾਜ਼ੇ ਹਨ, ਅਸਲੀ ਮਕਸਦ ਕਿਸੇ ਨੂੰ ਨਹੀਂ ਪਤਾ। ਡੀਐਸਪੀ ਸ਼ਮਸ਼ੇਰ ਸਿੰਘ ਜੋ ਕਿ ਆਪਣੇ ਭਰਾਵਾਂ ਨੂੰ ਮਿਲਣ ਆਇਆ ਹੈ, ਜੋ ਕਿ ਮੋਗਾ ਦੇ ਵਿੱਚ ਨਵਾਂ ਸੀ, ਉਸ ਨੂੰ ਨਹੀਂ ਪਤਾ ਵੀ ਇਹਨਾਂ ਦੇ ਵਿਚਕਾਰ ਕੁਝ ਜ਼ਮੀਨੀ ਵਿਵਾਦ ਚੱਲ ਰਿਹਾ ਹੈ। ਉਹ ਤਾਂ ਆਪਣੇ ਭਰਾਵਾਂ ਨੂੰ ਸੱਚਮੁੱਚ ਮਿਲਣਾ ਚਾਹੁੰਦਾ ਸੀ, ਸੱਚਮੁੱਚ ਉਹਨਾਂ ਦਾ ਹੀ ਭਰਾ ਹੈ। ਜਿਵੇਂ ਹੀ ਅੰਦਰ ਗਿਆ ਨਾ, ਆਪਣੇ ਵੱਡੇ ਭਰਾ ਜਸਵੰਤ ਸਿੰਘ ਨੂੰ ਦੇਖਿਆ ਤਾਂ ਉਸ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸੱਚਮੁੱਚ ਉਸ ਨੂੰ ਤਾਂ ਜਸਵੰਤ ਸਿੰਘ ਦਾ ਚਿਹਰਾ ਹਲਕਾ ਫੁਲਕਾ ਯਾਦ ਹੈ। ਜਿਵੇਂ ਹੀ ਜਸਵੰਤ ਸਿੰਘ ਨੂੰ ਦੱਸਣ ਲੱਗਾ ਨਾ ਵੀ ਮੈਂ ਤਾਂ ਤੁਹਾਡਾ ਭਰਾ ਹਾਂ, ਮੈਂ ਉੱਨੀ ਸੌ ਚੁਰਾਸੀ ਵੇਲੇ ਗਵਾਚ ਗਿਆ ਸੀ ਅਤੇ ਅੱਜ ਤੁਹਾਨੂੰ ਮਿਲਿਆ ਹਾਂ, ਮੈਨੂੰ ਇੱਕ ਬਜ਼ੁਰਗ ਨੇ ਇੱਥੋਂ ਦਾ ਪਤਾ ਦੱਸਿਆ, ਮੈਂ ਤੇ ਇੱਥੇ ਆ ਗਿਆ, ਕੀ ਤੁਸੀਂ ਸੱਚਮੁੱਚ ਮੇਰੇ ਭਰਾ ਹੋ? ਜਸਵੰਤ ਸਿੰਘ ਦੇ ਇੰਨਾ ਸੁਣਦੇ ਸਾਰ ਹੀ ਉਸ ਦੀਆਂ ਅੱਖਾਂ ਸਾਹਮਣੇ ਯਾਦਾਂ ਦੀ ਇੱਕ ਫਿਲਮ ਚੱਲਣ ਲੱਗੀ। ਉਸ ਨੂੰ ਪੁਰਾਣਾ ਸਭ ਯਾਦ ਆ ਗਿਆ, ਲੇਕਿਨ ਹਜੇ ਵੀ ਉਸ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਲੱਗ ਰਿਹਾ ਸੀ ਜਿਵੇਂ ਇਹ ਪੁਲਿਸ ਵਾਲਾ ਜਾਂ ਤਾਂ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਆਇਆ ਹੈ, ਵੀ ਸਾਡੀ ਜ਼ਮੀਨ ਤੋਂ ਹਿੱਸਾ ਮੰਗਣ ਆਇਆ ਹੈ, ਜਾਂ ਫਿਰ ਇਹ ਜਿਹੜਾ ਛੋਟੇ ਦੀ ਸਾਜ਼ਿਸ਼ ਹੈ, ਕੁਲਵੰਤ ਨੇ ਇਹਨੂੰ ਭੇਜਿਆ ਹੈ ਵੀ ਮੇਰੇ ਖਿਲਾਫ ਕੋਈ ਵੱਡਾ ਸਬੂਤ ਇਕੱਠਾ ਕਰੇ, ਕਿਉਂਕਿ ਪੁਲਿਸ ਵਾਲੇ ਤੇ ਉਹ ਵੀ ਇੰਨੀ ਸਵੇਰੇ ਇਸ ਤਰ੍ਹਾਂ ਆਉਣ ਤੇ ਕਿਸੇ ਨੂੰ ਯਕੀਨ ਨਹੀਂ ਹੁੰਦਾ। ਉਸਨੇ ਡੀਐਸਪੀ ਸ਼ਮਸ਼ੇਰ ਸਿੰਘ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਵੀ ਤੂੰ ਡੀਐਸਪੀ ਹੋਵੇਂਗਾ, ਆਪਣੇ ਘਰੇ ਹੋਵੇਂਗਾ, ਮੈਨੂੰ ਤੇਰੇ ਤੋਂ ਕੀ ਲੈਣਾ ਹੈ? ਬਥੇਰੇ ਵੇਖੇ ਤੇਰੇ ਵਰਗੇ, ਹੁਣੇ ਦੋ ਮਹੀਨੇ ਇੱਥੋਂ ਟੱਪ ਜਾਣਾ ਹੈ, ਮੈਂ ਤੈਨੂੰ ਆਪਣਾ ਭਰਾ ਕਿਉਂ ਮੰਨਾਂ? ਚੱਲ ਜਾ ਇੱਥੋਂ, ਮੈਂ ਨਹੀਂ ਮੰਨਦਾ ਤੈਨੂੰ ਭਰਾ, ਜਾ ਜਿਹੜਾ ਪਰਚਾ ਕਰਨਾ ਹੈ ਮੇਰੇ ਤੇ ਕਰ ਦੇ, ਪਹਿਲਾਂ ਹੀ ਬਹੁਤ ਕਰਨਾ, ਇੱਕ ਕਿੱਲਾ ਹੋਰ ਵੇਚ ਦਿਆਂਗਾ, ਤੇਰੇ ਵਰਗਿਆਂ ਦਾ ਟਰਾਂਸਫਰ ਕਰਾਉਣਾ ਤਾਂ ਚੁਟਕੀਆਂ ਦਾ ਖੇਡ ਹੈ। ਉਸ ਨੂੰ ਭੇਜ ਦਿੰਦਾ ਹੈ। ਲੇਕਿਨ ਸ਼ਮਸ਼ੇਰ ਸਿੰਘ ਨੂੰ ਇਸ ਵਰਤਾਵ ਦੀ ਉਮੀਦ ਨਹੀਂ ਸੀ। ਸੋਚਦਾ ਹੈ ਸ਼ਾਇਦ ਇਸ ਦੇ ਸਿਰ ਤੇ ਪੈਸਿਆਂ ਦਾ ਨਸ਼ਾ ਅੰਨ੍ਹਾ ਕਰਕੇ ਬੋਲ ਰਿਹਾ ਹੈ, ਕੋਈ ਗੱਲ ਨਹੀਂ, ਮੈਂ ਆਪਣੇ ਦੂਜੇ ਵੱਡੇ ਭਰਾ ਕੁਲਵੰਤ ਸਿੰਘ ਨੂੰ ਮਿਲਦਾ ਹਾਂ। ਜਿਵੇਂ ਹੀ ਉਧਰ ਗਿਆ ਤਾਂ ਅੱਗੋਂ ਕੁਲਵੰਤ ਨੇ ਵੀ ਉਸੇ ਤਰ੍ਹਾਂ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਵੀ ਜਸਵੰਤ ਦੀ ਕੋਈ ਚਾਲ ਹੈ, ਤੈਨੂੰ ਉਸਨੇ ਭੇਜਿਆ ਹੈ, ਸਾਡੀ ਜ਼ਮੀਨ ਨੱਪਣਾ ਚਾਹੁੰਦਾ ਹੈ ਨਾ, ਜਾਂ ਸਾਡੇ ਤੋਂ ਕੋਈ ਭੇਤ ਖੁਲਵਾਉਣਾ ਚਾਹੁੰਦਾ ਹੈ, ਜਾਂ ਭੱਜ ਜਾ ਇੱਥੋਂ, ਨਹੀਂ ਚਾਹੀਦੀ ਤੇਰੀ ਰਾਏ, ਨਹੀਂ ਚਾਹੀਦਾ ਤੇਰੇ ਵਰਗਾ ਕੋਈ ਭਰਾ, ਜਾ ਚਲਾ ਜਾ ਇੱਥੋਂ, ਤੂੰ ਕੌਣ ਹੈ ਸਾਡਾ ਭਰਾ ਹੋਣ ਵਾਲਾ? ਡੀਐਸਪੀ ਸ਼ਮਸ਼ੇਰ ਸਿੰਘ ਕਿਉਂਕਿ ਇੰਨੇ ਸਾਲਾਂ ਦੀ ਉਸਨੇ ਵੀ ਡਿਊਟੀ ਕਰੀ ਹੈ, ਦੁਨੀਆ ਦੇਖੀ ਹੈ, ਸਮਝ ਚੁੱਕਿਆ ਹੈ ਵੀ ਇੱਥੇ ਸਿੱਧੀ ਉਂਗਲ ਨਾਲ ਘਿਓ ਨਿਕਲਣ ਵਾਲਾ ਨਹੀਂ ਹੈ, ਇੱਥੇ ਉਂਗਲ ਟੇਢੀ ਕਰਨੀ ਪਵੇਗੀ।
ਸਾਰੇ ਪਿੰਡ ਦੀ ਪੰਚਾਇਤ ਲੱਗ ਚੁੱਕੀ ਹੈ। ਲਗਭਗ ਪਿੰਡ ਦੇ ਸਾਰੇ ਮੋਹਤਬਾਰ ਸੱਜਣ, ਸਾਰੇ ਬਜ਼ੁਰਗ, ਮਾਈ ਭਾਈ ਇਕੱਠੇ ਹੋ ਚੁੱਕੇ ਹਨ। ਸਭ ਨੂੰ ਇੱਕ ਇੱਕ ਕਰਕੇ ਪੁੱਛਦਾ ਹੈ। ਪਹਿਲਾਂ ਜਸਵੰਤ ਸਿੰਘ ਅਤੇ ਕੁਲਵੰਤ ਸਿੰਘ ਨੂੰ ਪੰਚਾਇਤ ਦੇ ਵਿੱਚ ਬੁਲਾਇਆ ਜਾਂਦਾ ਹੈ। ਬਾਅਦ ਦੇ ਵਿੱਚ ਸਾਰਿਆਂ ਨੂੰ ਆਪਣੇ ਬਾਰੇ ਦੱਸਦਾ ਹੈ ਵੀ ਮੈਂ ਇਹਨਾਂ ਦਾ ਛੋਟਾ ਭਰਾ ਹਾਂ, ਮੈਨੂੰ ਇਹਨਾਂ ਦੀ ਜ਼ਮੀਨ ਵਿੱਚੋਂ ਕੁਝ ਵੀ ਨਹੀਂ ਚਾਹੀਦਾ, ਮੇਰੇ ਕੋਲ ਤਾਂ ਆਪਣੇ ਸੱਤਰ ਕਿੱਲੇ ਹਨ, ਆਪਣੀ ਚੰਗੀ DSP ਦੀ ਨੌਕਰੀ ਹੈ, ਮੈਂ ਤਾਂ ਪੈਸੇ ਪਿੱਛੇ ਕਦੇ ਰਿਸ਼ਵਤ ਨਹੀਂ ਖਾਧੀ, ਆਪਣੇ ਭਰਾਵਾਂ ਦਾ ਹੱਕ ਕਿਵੇਂ ਖਾ ਲਾਂਗਾ? ਜਦੋਂ ਇੰਨੇ ਸਾਲ ਇਹਨਾਂ ਨੇ ਜ਼ਮੀਨ ਵਾਹੀ ਹੈ, ਇਹਨਾਂ ਨੇ ਸੰਭਾਲੀ ਹੈ, ਮੈਨੂੰ ਇਹਨਾਂ ਦੇ ਵਿੱਚੋਂ ਕੁਝ ਨਹੀਂ ਚਾਹੀਦਾ, ਪਰਮਾਤਮਾ ਦਾ ਦਿੱਤਾ ਮੇਰੇ ਕੋਲ ਬਥੇਰਾ ਹੈ, ਕਿੱਥੇ ਜਾਵਾਂਗਾ ਆਪਣੇ ਸਕੇ ਭਰਾਵਾਂ ਦਾ ਹੱਕ ਖਾ ਕੇ? ਮੈਂ ਤਾਂ ਇਹਨਾਂ ਨੂੰ ਮਿਲਣ ਆਇਆ ਸੀ। ਬਾਅਦ ਦੇ ਵਿੱਚ ਬਾਅਦ ਦੇ ਵਿੱਚ ਆਪਣੀ ਗੱਡੀ ਦੇ ਵਿੱਚੋਂ ਇੱਕ ਪੁਰਾਣੀ ਚੈਨ ਕੱਢ ਕੇ ਲਿਆਂਦਾ ਹੈ। ਉਹ ਚਾਂਦੀ ਦੀ ਚੈਨ ਜੋ ਕਿ ਉਸਦੇ ਪਿਤਾ ਨੇ ਉਸਦੇ ਗਲ ਦੇ ਵਿੱਚ ਨਵੀਂ ਜੀਪ ਦੀ ਖੁਸ਼ੀ ਦੇ ਵਿੱਚ ਪਾਈ ਸੀ, ਸਾਰਿਆਂ ਦੇ ਸਾਹਮਣੇ ਰੱਖਦਾ ਹੈ ਵੀ ਆਹ ਦੇਖੋ, ਆਹ ਨਿਸ਼ਾਨੀ ਆਹ ਤਿੰਨੇ ਭਰਾਵਾਂ ਨੂੰ ਇੱਕ ਵਰਗੀ ਦਿੱਤੀ ਸੀ, ਪੁੱਛ ਲਓ ਇਹਨਾਂ ਦੋਹਾਂ ਨੂੰ ਜੇਕਰ ਇਹਨਾਂ ਨੂੰ ਆਹੀ ਚਾਂਦੀ ਦੀ ਚੈਨ ਨਾ ਮਿਲੀ ਹੋਵੇ। ਦੋਵੇਂ ਭਰਾ ਇਹਨਾਂ ਸਭ ਕੁਝ ਸੁਣ ਰੋਣ ਲੱਗ ਜਾਂਦੇ ਹਨ, ਕਿਉਂਕਿ ਜ਼ਮੀਨ ਦਾ ਸ਼ੱਕ ਮਿਟ ਚੁੱਕਿਆ ਹੈ ਅਤੇ ਉਹਨਾਂ ਦੇ ਮਨ ਦੇ ਵਿੱਚ ਵੀ ਸੀ ਵੀ ਪਿਤਾ ਜੀ ਦੀ ਲਾਸ਼ ਮਿਲ ਚੁੱਕੀ ਹੈ ਅਤੇ ਉਹਨਾਂ ਦਾ ਸੰਸਕਾਰ ਵੀ ਕਰ ਦਿੱਤਾ ਹੈ, ਲੇਕਿਨ ਇਹ ਛੋਟਾ ਭਰਾ ਸਾਡਾ ਉਹ ਨਹੀਂ ਮਿਲਿਆ। ਉਦੋਂ ਤਾਂ ਲੱਗਿਆ ਸੀ ਵੀ ਕਿਤੇ ਦੂਜੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਨੂੰ ਦਫਨਾ ਦਿੱਤਾ ਹੋਵੇਗਾ, ਵੀ ਕਿਤੇ ਦੂਜੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਦਾ ਸੰਸਕਾਰ ਕਰ ਦਿੱਤਾ ਹੋਵੇਗਾ ਜਾਂ ਫਿਰ ਉਸ ਦੇ ਨਾਲ ਕੋਈ ਹੋਰ ਭਾਣਾ ਵਾਪਰ ਗਿਆ ਹੋਵੇਗਾ, ਲੇਕਿਨ ਅੱਜ ਛੋਟਾ ਭਰਾ ਸਾਹਮਣੇ ਖੜਾ ਹੈ। ਸ਼ਮਸ਼ੇਰ ਸਿੰਘ ਨੂੰ ਦੋਵੇਂ ਭਰਾ ਜਿਹੜੇ ਹਨ ਗਲੇ ਲਗਾ ਜਾਂਦੇ ਹਨ। ਤਿੰਨੇ ਭਰਾ ਸਾਲਾਂ ਦੇ ਬਾਅਦ ਇਕੱਠੇ ਹੋਏ ਹਨ, ਆਪਸ ਦੇ ਵਿੱਚ ਉਸ ਮਾੜੇ ਦੌਰ ਦੀਆਂ ਗੱਲਾਂ ਕਰਦੇ ਹਨ, ਕਿਵੇਂ ਉਸ ਸਮੇਂ ਕੀ ਕੀ ਭਾਣੇ ਵਾਪਰੇ। ਤਿੰਨੇ ਜਣੇ ਰੋਣ ਲੱਗ ਜਾਂਦੇ ਹਨ ਅਤੇ ਅੱਖਾਂ ਦੇ ਵਿੱਚ ਹੰਝੂ ਹਨ, ਭਾਵੁਕ ਹੋ ਚੁੱਕੇ ਹਨ। ਸਾਰਾ ਪਿੰਡ ਇਸ ਦੁਬਾਰਾ ਮਿਲਣ ਨੂੰ ਦੇਖ ਕੇ ਸਾਰਾ ਪਿੰਡ ਇਸ ਦੁਬਾਰਾ ਮਿਲਣ ਨੂੰ ਦੇਖ ਕੇ ਬਿਲਕੁਲ ਭਾਵੁਕ ਹੋ ਚੁੱਕਿਆ ਹੈ। ਸਾਰੇ ਜਣੇ ਜਿਹੜੇ ਹਨ ਉਹ ਸ਼ਲਾਘਾ ਕਰ ਰਹੇ ਹਨ ਵੀ ਸ਼ਮਸ਼ੇਰ ਸਿੰਘ ਨੇ ਬਹੁਤ ਵਧੀਆ ਕੰਮ ਕੀਤਾ ਅਤੇ ਦੋਵੇਂ ਭਰਾਵਾਂ ਨੂੰ ਸਾਲਾਂ ਬਾਅਦ ਇਕੱਠਾ ਕਰ ਦਿੱਤਾ। ਸ਼ਮਸ਼ੇਰ ਸਿੰਘ ਦੋਵਾਂ ਦੇ ਵਿਚਕਾਰ ਸੁਲ੍ਹਾ ਵੀ ਕਰਾਉਂਦਾ ਹੈ ਅਤੇ ਜੋ ਵੀ ਉਹਨਾਂ ਦੇ ਵਿਵਾਦ ਸੀ ਉਸ ਨੂੰ ਗੱਲਾਂ ਬਾਤਾਂ ਦੇ ਵਿੱਚ ਹੀ ਨਿਬੇੜ ਦਿੰਦਾ ਹੈ। ਦੋਵੇਂ ਭਰਾ ਸਾਲਾਂ ਦੇ ਬਾਅਦ ਇਕੱਠੇ ਹਨ। ਸ਼ਮਸ਼ੇਰ ਸਿੰਘ ਆਪਣੇ ਦੋਵੇਂ ਭਰਾਵਾਂ ਨੂੰ ਆਪਣੇ ਪਰਿਵਾਰ ਨਾਲ ਮਿਲਾਉਂਦਾ ਹੈ, ਆਪਣੇ ਦੋਵੇਂ ਭਰਾਵਾਂ ਦੇ ਪਰਿਵਾਰਾਂ ਨਾਲ ਮਿਲਦਾ ਹੈ। ਸਾਲਾਂ ਬਾਅਦ ਇੱਕ ਵਿਛੜਿਆ ਬੱਚਾ ਇਸ ਤਰ੍ਹਾਂ ਮਿਲਿਆ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਕੀ ਕਹਿਣਾ ਚਾਹੋਗੇ DSP ਸ਼ਮਸ਼ੇਰ ਸਿੰਘ ਬਾਰੇ ਵੀ ਉਸਨੇ ਕਿਵੇਂ ਦੋ ਭਰਾਵਾਂ ਦਾ ਝਗੜਾ ਮਿਟਾਇਆ ਅਤੇ ਕਿਵੇਂ ਗੁਰਸਿੱਖੀ ਨੂੰ ਆਪਣੇ ਜੀਵਨ ਦੇ ਵਿੱਚ ਢਾਲਿਆ, ਕਿਉਂਕਿ ਬਹੁਤ ਘੱਟ ਪੁਲਿਸ ਵਾਲੇ ਹਨ ਜੋ ਕਿ ਗੁਰਸਿੱਖੀ ਨੂੰ ਆਪਣੇ ਜੀਵਨ ਦੇ ਵਿੱਚ ਸੱਚਮੁੱਚ ਢਾਲਦੇ ਹਨ। ਕੀ ਕਹਿਣਾ ਚਾਹੋਗੇ ਉਸ ਜੋੜੇ ਅਮਨਦੀਪ ਅਤੇ ਮਨਦੀਪ ਬਾਰੇ ਵੀ ਉਸ ਦਿਨ ਉਹਨਾਂ ਨੇ ਛੋਟੇ ਬੱਚੇ ਦੀ ਜਾਨ ਬਚਾਈ ਅਤੇ ਜੇਕਰ ਉਸ ਦਿਨ ਉਹਨਾਂ ਨੇ ਆਹ ਫੈਸਲਾ ਨਾ ਲਿਆ ਹੁੰਦਾ ਸ਼ਾਇਦ ਅੱਜ ਸ਼ਮਸ਼ੇਰ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਹੋਣਾ ਸੀ, ਜਾਂ ਫਿਰ ਜੇਕਰ ਹੋਣਾ ਸੀ ਤਾਂ ਕਿਸੇ ਹੋਰ ਰੂਪ ਦੇ ਵਿੱਚ ਅੱਜ ਇੰਨਾ ਵੱਡਾ ਪੁਲਿਸ ਅਧਿਕਾਰੀ ਨਹੀਂ ਹੋਣਾ ਸੀ। ਹਾਂਜੀ ਸਾਧ ਸੰਗਤ ਜੀ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਦੋਵਾਂ ਭਰਾਵਾਂ ਦੇ ਬਾਰੇ ਜੋ ਕਿ ਪਿਤਾ ਦੇ ਜਾਣ ਮਗਰੋਂ ਜ਼ਮੀਨ ਦੇ ਪਿੱਛੇ ਲੜਦੇ ਰਹੇ ਅਤੇ ਕਦੇ ਵੀ ਨਹੀਂ ਸੋਚਿਆ ਵੀ ਮੈਂ ਆਪਣੇ ਛੋਟੇ ਭਰਾ ਦੇ ਨਾਲ ਜਾਂ ਮੈਂ ਆਪਣੇ ਵੱਡੇ ਭਰਾ ਦੇ ਨਾਲ ਮਿਲ ਕੇ ਸਾਰੇ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂ? ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਜੇਕਰ video ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।